ਹਾਲੇਲੂਇਆ ਸਾਰਿਆਂ ਨੂੰ ਜਮ ਸਿੱਧੀ ਆ ਪਵਿੱਤਰ ਬਾਈਬਲ ਵਿੱਚ ਪੜਾਂਗੇ ਜੋ ਬੋਰਾ ਦੀ ਪੋਥੀ ਉਹਦੇ 44 ਵਚਨ ਉਹਦੀ ਪਹਿਲੀ ਆਇਤ ਵਿੱਚ ਤੈ ਸਾਨੂੰ ਤਿਆਗਿਆ ਇਹ ਪਰਮੇਸ਼ਰ ਅਸਾਂ ਆਪਣੀ ਕੰਨੀ ਸੁਣਿਆ ਸਾਡੇ ਪਿਓ ਦਾਦਿਆਂ ਨੇ ਸਾਡੇ ਲਈ ਵਰਣਨ ਕੀਤਾ ਹੈ ਕਿ ਤੈ ਉਹਨਾਂ ਦੇ ਦਿਨਾਂ ਵਿੱਚ ਅਤੇ ਪ੍ਰਾਚੀਨ ਸਮਿਆਂ ਵਿੱਚ ਕੀ ਕੰਮ ਕੀਤਾ ਤੈ ਆਪਣੇ ਹੱਥ ਨਾਲ ਪਰਾਈਆਂ ਕੋਮਾਂ ਨੂੰ ਕੁੜ ਦਿੱਤਾ ਪਰ ਉਹਨਾਂ ਨੂੰ ਲਾਇਆ ਤੇ ਉਮਤਾਂ ਨੂੰ ਦੁੱਖ ਦਿੱਤਾ ਪਰ ਉਹਨਾਂ ਨੂੰ ਫੈਲਾ ਦਿੱਤਾ ਉਹਨਾਂ ਨੇ ਤਾਂ ਆਪਣੇ ਤਲਵਾਰ ਨਾਲ ਉਸ ਧਰਤੀ ਨੂੰ ਮਿਲਖ ਵਿੱਚ ਨਹੀਂ ਲਿਆ ਨਾ ਉਹਨਾਂ ਦੀ ਪੂਜਾ ਨੇ ਉਹਨਾਂ ਨੂੰ ਬਚਾਇਆ ਸਕੋ ਤੇਰੇ ਸੱਜੇ ਹੱਥ ਅਰ ਤੇਰੀ ਪੂਜਾ ਅਰ ਤੇਰੇ ਮੁਖੜੇ ਦੇ ਚਾਨਣ ਨੇ ਇਹ ਕੀਤਾ ਕਿਉਂ ਜੋ ਤੈ ਉਹਨਾਂ ਦਾ ਪੱਖ ਕੀਤਾ اے ਪਰਮੇਸ਼ਰ ਤੂੰ ਹੀ ਮੇਰਾ ਪਾਤਸ਼ਾਹ ਹੈ ਯਕੂਬ ਲਈ ਜਿੱਤਾਂ ਦਾ ਹੁਕਮ ਕਰ ਤੇਰੇ ਰਾਹੀ ਅਸੀਂ ਆਪਣੇ ਵਿਰੋਧੀਆਂ ਨੂੰ ਹੇਠਾਂ ਤੱਕਾਂਗੇ ਤੇਰੇ ਨਾਮ ਤੋ ਅਸੀਂ ਆਪਣੇ ਦੁਸ਼ਮਣਾਂ ਨੂੰ ਮਿੱਦਾਂਗੇ ਕਿਉਂ ਜੋ ਮੈਂ ਆਪਣੇ ਤਨੁਖ ਉੱਤੇ ਭਰੋਸਾ ਨਾ ਰੱਖਾਂਗਾ ਨਾ ਮੇਰੀ ਤਲਵਾਰ ਮੈਨੂੰ ਬਚਾਵੇਗੀ ਪਰ ਤੈਂ ਸਾਨੂੰ ਸਾਡਿਆਂ ਵਿਰੋਧੀਆਂ ਤੋਂ ਬਚਾਇਆ ਹੈ ਤੈਂ ਸਾਡਿਆਂ ਖੁਨਸੀਆਂ ਨੂੰ ਸ਼ਰਮਿੰਦਾ ਕੀਤਾ ਹੈ ਸਾਰੇ ਦਿਨ ਅਸੀਂ ਪਰਮੇਸ਼ਰ ਵਿੱਚ ਪਰਫੁੱਲਤ ਪਰ ਫੁੱਲਤ ਹੁੰਦੇ ਹਾਂ ਅਤੇ ਅਸੀਂ ਸਦਾ ਤੇਰੇ ਨਾਮ ਦਾ ਧੰਨਵਾਦ ਕਰਾਂਗੇ ਕਿਲਾਪ ਤੈ ਸਾਨੂੰ ਤਿਆਗਿਆ ਅਤੇ ਬੇਪੱਤ ਕੀਤਾ ਹੈ ਅਤੇ ਸਾਡੀਆਂ ਸੈਨਾ ਨਾਲ ਨਹੀਂ ਚੱਲਦਾ ਤੂੰ ਵਿਰੋਧੀਆਂ ਦੇ ਸਾਹਮਣੋਂ ਸਾਨੂੰ ਪਿਛਾ ਹਟਾਉਂਦਾ ਹੈ ਅਤੇ ਸਾਡੇ ਖੁਨਚੀ ਆਪਣੇ ਲਈ ਲੁੱਟਮਾਰ ਕਰਦੇ ਹਨ ਤੂੰ ਸਾਨੂੰ ਖਾਧੀਆਂ ਜਾਣ ਵਾਲੀਆਂ ਭੇਡਾਂ ਬਣਾਉਂਦਾ ਹੈ ਅਤੇ ਪਰਾਈਆਂ ਕੋਮਾਂ ਵਿੱਚ ਤੈ ਤਾਨੂੰ ਖੰਡਾ ਦਿੱਤਾ ਹੈ ਤੂੰ ਆਪਣੀ ਪਰਜਾਂ ਨੂੰ ਮੁਕਤ ਵੇਚਦਾ ਹੈ ਪਰ ਉਹਨਾਂ ਦੇ ਮੁੱਲ ਤੋਂ ਤੂੰ ਆਪਣਾ ਧਨ ਨਹੀਂ ਵਧਾਇਆ ਹੈ ਤੂੰ ਸਾਡੇ ਗਵੰਡੀਆਂ ਲਈ ਸਾਨੂੰ ਨਿੰਦਿਆ ਅਤੇ ਆਲੇ ਦੁਆਲੇ ਹਉ ਵਾਲੇ ਲਈ ਸਾਨੂੰ ਠੱਠਾ ਅਤੇ ਹਸੀ ਬਣਾਉਂਦਾ ਹੈ ਤੂੰ ਕੋਮਾ ਵਿੱਚ ਸਾਨੂੰ ਕਹਾਉਤ ਬਣਾਉਂਦਾ ਹੈ ਅਤੇ ਓਮਤਾ ਵਿੱਚ ਸਿਰ ਹਿਲਾਉਣ ਦਾ ਕਾਰਨ ਸਾਰੇ ਦਿਨ ਮੇਰੀ ਲਾਜ ਮੇਰੀ ਪਰਤੰਕ ਹੈ ਅਤੇ ਮੇਰੇ ਮੂੰਹ ਦੀ ਨਮੋਸ਼ੀ ਨੇ ਮੈਨੂੰ ਟੱਕ ਦਿੱਤਾ ਹੈ ਤਰਾਂ ਦੇ ਵਾਲੇ ਅਤੇ ਗੋਫਰ ਬਗੜ ਵਾਲੇ ਦੀ ਆਵਾਜ਼ ਦੇ ਕਾਰਨ ਅਤੇ ਵੈਰੀ ਤੇ ਵਟਾ ਲੈਣ ਵਾਲੇ ਦੇ ਕਾਰਨ ਇਹ ਸਭ ਕੁਝ ਸਾਡੇ ਉੱਤੇ ਵਿਦਿਆ ਹੈ ਪਰ ਅਸਾਂ ਤੈਨੂੰ ਨਹੀਂ ਵਿਸਾਰਿਆ ਨਾ ਤੇਰੇ ਨੇਮ ਵਿੱਚ ਬੇਇਮਾਨੀ ਕੀਤੀ ਹੈ ਸਾਡਾ ਮਨ ਪਛਾ ਨਹੀਂ ਹਟਿਆ ਨਾ ਸਾਡੇ ਪੈਰ ਤੇ ਰਸ ਮਾਰਗ ਤੋਂ ਮੁੜੇ ਭਾਵੇਂ ਤੈ ਗਿੱਦੜਾ ਦੇ ਥਾਂ ਵਿੱਚ ਸਾਨੂੰ ਕੁਚਲਿਆ ਹੈ ਅਤੇ ਮੌਤ ਦੀਆਂ ਛਾਈਆਂ ਮੌਤ ਦੀ ਛਾਇਆ ਹੇਠ ਸਾਨੂੰ ਟੱਕ ਦਿੱਤਾ ਹੈ ਜੇ ਅਸਾਂ ਆਪਣੇ ਪਰਮੇਸ਼ਰ ਦੇ ਨਾਮ ਨੂੰ ਵਿਸਾਰਿਆ ਹੈ अथवा ਉਪਰੇ ਦੇਵਤੇ ਵੱਲ ਆਪਣੇ ਹੱਥ ਅੱਡੇ ਹਨ ਤਾਂ ਭਲਾ ਪਰਮੇਸ਼ਰ ਇਸ ਗੱਲ ਦਾ ਖੋਜ ਨਾ ਕਰੇਗਾ ਉਹ ਤਾਂ ਮਨ ਧਿਆਨ ਗੁਪਤ ਗੱਲਾਂ ਨੂੰ ਜਾਣਦਾ ਹੈ ਅਸੀਂ ਤੇਰੇ ਲਈ ਦਿਨ ਭਰ ਜਨੋ ਮਾਰੇ ਜਾਂਦੇ ਹਾਂ ਅਸੀਂ ਖੋਈਆਂ ਜਾਣ ਵਾਲੀਆਂ ਪੇਡਾਂ ਦੇ ਧੂਲ ਗਿਨੇ ਜਾਂਦੇ ਹਾਂ हे ਪ੍ਰਭੂ ਜਾਗ ਤੂੰ ਕਹ ਨੂੰ ਛੁੱਟਾ ਹੈ ਜਾਗ ਉਠ ਸਦਾ ਤੀਕ ਸਾਨੂੰ ਤਿਆਗ ਨਾ ਦੇ ਤੂੰ ਆਪਣਾ ਮੂਹ ਕਹ ਨੂੰ ਲਗਾਉਂਦਾ ਹੈ ਅਤੇ ਸਾਡੇ ਦੁੱਖ ਅਤੇ ਦਬਾਅ ਨੂੰ ਵਿਚਾਰਦਾ ਹੈ ਕਿਉਂ ਜੋ ਸਾਡੀ ਜਾਣ ਭਾਕ ਤੀਕ ਚੁੱਕ ਗਈ ਹੈ ਸਾਡਾ ਟਿੱਡ ਕੋ ਨਾ ਲੱਗਿਆ ਹੈ ਉਠ ਸਾਡੀ ਸਹਾਇਤਾ ਕਰ ਲੈ ਅਤੇ ਆਪਣੀ ਦਇਆ ਦੇ ਨੂਨ ਤੇ ਤੁਹਾਨੂੰ ਛੁਟਕਾਰਾ ਦੇ